ਚਲੋ ਹੋਰ ਨਹੀਂ ਹੋਰ 50000 ਦੀਆਂ ਇੱਟਾਂ ਹੀ ਆਉਂਦੀਆਂ ਜੀ।
ਸੁਣ ਤੇ ਸਹੀ ਮੇਰੀ ਗੱਲ।
ਹਾਂ।
ਕਈ ਵਾਰ ਪਤਾ ਨਹੀਂ ਹੁੰਦਾ ਗੱਲ ਕੁਛ ਵੀ
ਇੱਕ ਮਿੰਟ ਪੂਰੀ ਸੁਣੋ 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 ਆਪਾਂ ਸੁਣੀਏ ਆ ਆਪਾਂ ਇੱਕ ਪੱਖ ਸੁਣਿਆ ਹੋਇਆ ਦੂਆ ਵੀ ਸੁਣ ਲਈਏ।
ਗੱਲ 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 ਇਹ ਹੋਈ ਕਿ ਤੁਸੀਂ ਉੱਥੇ
ਹੂੰ।
ਇਹ ਨਾ ਉਹ ਨਾ ਅਸੀਂ ਨਾ ਪੰਜ ਸੱਤ ਦਿਨ ਜਿੱਦਣ ਪਾਣੀ ਆਉਂਦਾ ਰਿਹਾ ਨਾ ਅਸੀਂ ਪੁੱਤ ਤੁਸੀਂ ਤੇ ਬਹਿ ਕੇ ਨਾ ਉੱਥੇ ਚਲ ਜਾਂਦੇ ਰਹੇ ਆ ਤੁਸੀਂ ਦੇ ਉੱਥੇ ਹੀ ਰਹਿੰਦੇ ਰਹੇ ਆਪਣੇ ਘਰ ਵੱਲ ਵਹਿੰਦੇ ਰਹੇ ਪੰਜ ਦਿਨ ਇੱਥੇ ਰਾਵੀ ਦਰਿਆ ਵਗਿਆ ਵਾ।
ਹਾਂਜੀ ਮਾਤਾ। ਉੱਪਰਲੇ ਪਾਸੇ ਹਾਂਜੀ। ਹਾਂਜੀ।
27 28 29 30 ਤੱਕ 31 ਤੱਕ ਪਾਣੀ ਵਗਿਆ। ਮੁੜ ਕੇ ਸਾਡੇ ਘਰ ਦੇ ਵਿੱਚ ਇੰਨਾ ਨਾ ਪਾਣੀ ਸੱਤ ਸੱਤ ਪਾਣੀ ਫੁੱਟ ਖਲੋ ਗਿਆ ਨਹੀਂ ਨਿਕਲਿਆ ਜਾਂਦਾ।
ਹਾਂਜੀ। ਹਾਂਜੀ।
ਤੇ ਅਸੀਂ ਤੁਸੀਂ ਤੇ ਹੀ ਬਹਿ ਕੇ ਉਹਨਾਂ ਬੋਰੀਆਂ ਤੇ ਬਹਿ ਕੇ ਤੇ ਉੱਥੇ ਹੀ ਬਹਿ ਕੇ ਤੇ ਚਲ ਜਾਂਦੇ ਹਾਂ ਵਾਪਸ ਰਾਤ ਨੂੰ।
ਹਾਂ ਵੀ ਟਾਈਮ ਕੱਟਦੇ ਆ।
ਉੱਥੇ ਉੱਥੇ ਮੇਰਾ ਬੇਟਾ ਸੀ ਤੇ ਮ- ਉਹ ਆਇਆ ਨਾ ਜਦੋਂ ਮਨਕੀਰਤ ਔਲਖ ਤੇ ਚਲੋ ਸਾਰੇ ਮਿਲੇ, ਮੈਂ ਵੀ ਮਿਲੀ, ਮੈਂ ਸਤਿ ਸ਼੍ਰੀ ਅਕਾਲ ਕੀਤੀ।
ਹਾਂਜੀ।
ਮੈਨੂੰ ਕਹਿੰਦਾ ਮਾਤਾ ਜੀ ਤੁਹਾਡੀ ਕੋਠੀ, ਮੈਂ ਕਿਹਾ ਹਾਂਜੀ ਸਾਡੀ ਕੋਠੀ ਕਹਿੰਦਾ ਉਹਨੇ ਮੈਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ।
ਜੀ।
ਚਲੋ ਮੈਂ ਅਸੀਂ ਲੈ ਕੇ ਆ ਗਏ ਆ।
ਹਾਂਜੀ ਹਾਂਜੀ।
ਅਗਲੇ ਦਿਨ ਨਾ ਉਹ ਸਾਡੇ ਨਗਰ ਦੇ ਵਿੱਚ ਆਇਆ, ਸਾਰਿਆਂ ਘਰਾਂ ਦੇ ਵਿੱਚ।
ਹਾਂਜੀ।
ਸਾਰਿਆਂ ਘਰਾਂ ਦੇ ਵਿੱਚ ਆਇਆ, ਚਲੋ ਨੁਕਸਾਨ ਸਾਰੇ ਕੰਮ ਬੇਟੇ ਦਾ ਵੀ ਬੇਟਾ ਸਾਰੇ ਪਿੰਡ ਦਾ ਹੀ ਹੋਇਆ। ਕਿਸੇ ਦੇ ਕਿਸੇ ਦੀਆਂ ਮਤਲਬ ਫਰਸ਼ਾਂ ਬਹਿ ਗਈਆਂ, ਕਿਸੇ ਦੇ ਬਾਲੇ ਟੁੱਟ ਗਏ,
ਹਾਂਜੀ ਹਾਂਜੀ। ਕਿਸੇ ਦਾ ਘੱਟ ਕਿਸੇ ਦਾ ਵੱਧ
ਕਿਉਂਕਿ ਉਰੇ
ਕਿਸੇ
ਮਤਲਬ।
ਪਾਣੀ ਬਾਈ ਚੱਲੇ ਹੀ ਬੜੇ ਪ੍ਰੈਸ਼ਰ ਨਾਲ ਆ।
ਤਨੇ ਪਾਣੀ, ਚਲੋ ਉਹ ਕਿਸੇ ਨੂੰ ਨਾ, ਕਿਸੇ ਨੂੰ ਕੋਈ ਲੱਖ ਦੇਗਾ, ਕਿਸੇ ਨੂੰ ਕੁਛ ਦੇਗਾ।
ਹੂੰ। ਹੂੰ।
ਮੇਰੇ ਬੇਟੇ ਨੇ ਇਹੋ ਗੱਲ ਕਹੀ ਵੀ ਵੀਰ ਜੀ ਤੁਸੀਂ ਮੇਰੇ ਘਰ ਦਾ ਹਾਲਤ ਤੇ ਜਾ ਕੇ ਵੇਖੋ।
ਹਾਂ ਵੀ ਇੱਕ ਵਾਰੀ।
ਉਹਨੇ ਇੱਕੋ ਗੱਲ ਕਹੀ ਵੀ ਵੀਰ ਜੀ ਮੇਰੇ ਘਰ ਦਾ ਹਾਲਤ ਜਾ ਕੇ ਵੇਖੋ। ਤੇ ਕਹਿੰਦਾ ਵੀ ਤੁਹਾਨੂੰ ਦੇ ਤੇ ਗਿਆ ਪੰਜਾਹ ਹਜ਼ਾਰ ਰੁਪਈਆ।
ਹੂੰ।
ਮੇਰੇ ਵੀ ਬੱਚੇ ਨੇ ਇਹੋ ਗੱਲ ਕਹੀ ਵੀ ਭਰਾਵਾ ਤੂੰ ਆਪਣਾ ਸਕੈਨਰ ਸੈਂਡ ਕਰ, ਮੈਂ ਤੇਰਾ ਪੰਜਾਹ ਹਜ਼ਾਰ ਰੁਪਈਆ ਪਾ ਦੇਣਾ।
ਹਾਂਜੀ।
ਆਹ ਗੱਲ ਹੋਈ, ਇਹ ਤੋਂ ਵੱਧ ਕੋਈ ਗੱਲ ਨਹੀਂ ਹੋਈ। ਐ ਹੁਣ ਸਾਡੇ ਪਿੰਡ ਦੇ, ਚਲੋ ਸਾਡੇ ਕੋਲ ਵੀਹ ਕਿੱਲੇ ਪੈਲੀ ਹੈਗੀ ਆ, ਅਸੀਂ ਝੂਠ ਕਿਉਂ ਬੋਲੀਏ ਵੀ ਹੈਗੀ, ਪਰ ਹੁਣ ਦੇ ਤਾਂ ਕਣਕ ਬੀਜਣ ਦੀ ਵੀ ਨਹੀਂ ਆਸ।
ਹਾਂਜੀ ਹਾਂਜੀ।
ਹੁਣ ਤਾਂ ਪੈਲੀ ਮਿੱਟੀ ਓ ਉਹ ਹਲੇ
ਆ
ਹੂੰ ਹਲੇ ਤਾਂ
ਤਾਂ।
ਰੇਤਾ ਪਈ
ਹਲੇ
ਤਿਆਰ ਹੋਣ ਨੂੰ ਬਹੁਤ
ਆ,
ਟਾਈਮ ਲੱਗ
ਟਾਈਮ ਲੱਗ ਜੂਗਾ ਜੀ।
ਆਦਾ ਵੀ ਮਿੱਟੀ ਆ।
ਟਾਈਮ ਲੱਗ ਜਾਣਾ।
ਉਹ ਪੈਲੀ ਵੀ ਤਾਂ ਏ ਜੇ ਉਹ ਚ ਫਸਲ ਆ।
ਹੂੰ।
ਗੰਨ- ਗੰਨਾ ਮਾਰਿਆ ਗਿਆ, ਝੋਨਾ ਮਾਰਿਆ ਗਿਆ, ਘਰ ਢੱਠ ਗਿਆ।
ਹਾਂ। ਕਿਉਂਕਿ ਆਪਣੇ ਕੋਲ ਤਾਂ ਜੀ ਜ਼ਿਮੀਂਦਾਰ ਕੋਲ ਤਾਂ ਖੇਤੀ ਨੇ ਜਿੱਥੋਂ ਰੋਟੀ ਪਾਣੀ ਚੱਲਦਾ ਹੋਰ ਤਾਂ ਕੋਈ ਸਾਧਨ ਨਹੀਂ।
ਇ- ਇੱਥੇ ਇ- ਇੱਥੇ ਬੈਠੇ, ਇੱਥੇ ਸਾਰੀ ਵੀਹ ਦੀ ਵੀਹ ਕਿੱਲੇ ਬਰਬਾਦ ਆ, ਵੀਹ ਵੀਹ ਦੀ ਵੀਹ ਕਿੱਲੇ ਹੋ ਗਈ ਮਾਸਾ ਨੀ
ਤੇ ਸਾਰੀ ਫਸਲ ਬਰਬਾਦ ਹੋ ਗਈ।
ਖੇਤਾਂ 'ਚ ਘਰ ਪਿਆ ਹੋਇਆ ਨਾ ਆਪਣੇ।
ਹੂੰ।
ਖੇਤਾਂ ਆ, ਉਹ ਅੰਦਰ ਚਾਰ ਭਰੋਲੇ ਕਣਕ ਦੇ ਭਰੇ ਆ, ਇੱਕ ਸਰੋਂ ਦਾ ਭਰਿਆ ਵਾ।
ਸਾਰਾ ਕੁਝ ਉਹ ਦੇਖੋ ਜਗਨ ਵੀਰੇ
ਸਾਡੀ ਇੰਨੀ ਵਾਹ ਨੀ ਵੀ ਅਸੀਂ ਜੇਸੀਬੀ ਲਿਆ ਕੇ ਉਹ ਪਲੇਟ ਹੀ ਹਟਾ ਕੇ ਤੇ ਭਰੋਲਿਆਂ ਦਾ ਹੀ ਅੰਦਰੋਂ ਹਾਲਾ ਚੱਲਾ ਵੇਖ ਲਈ
ਨਹੀਂ ਦਿਲ ਹੀ ਨਹੀਂ ਕਰਦਾ ਜੀ।
ਹੈਂ।
ਦਿਲ
ਤੇ ਕੀ ਕਰੀਏ? ਆਹ ਗੱਲ ਹੋਈ ਆ ਮਨ ਉਹ ਜੋ ਮਰਜ਼ੀ ਕਹੀ ਜਾਵੇ ਭਰਾਵਾ।
ਚਲੋ ਕੋਈ ਨਹੀਂ ਪਤਾ ਕੀ ਹੈ
ਵਾ ਉਹੀ ਗੱਲ ਆ ਵੀ ਇਹਨਾਂ ਨੂੰ ਦੁੱਖ
ਕੋਈ ਨੀ, ਜਦੋਂ ਵਕਤ ਪਿਆ,
ਤੁਸੀਂ ਤੁਸੀਂ
ਲੱਗਿਆ ਨਾ।
ਜਦੋਂ ਵਕਤ ਪਿਆ ਹੁੰਦਾ ਨਾ, ਉਦੋਂ ਵਕਤ ਜਦੋਂ ਪਿਆ ਹੁੰਦਾ, ਉਦੋਂ ਜਦੋਂ ਵਕਤ ਪਿਆ ਹੁੰਦਾ ਉਦੋਂ ਬੜੀਆਂ ਕੋਈ ਨੀ, ਬੜਿਆਂ ਦੀਆਂ ਸੁਣਨੀਆਂ ਪੈਂਦੀਆਂ, ਬੜੇ ਕਰਦੇ ਆ।
ਵੱਡੇ ਹੋ ਜੀ ਹਾਂਜੀ ਹਾਂ ਮੈਂ ਸਮਝਦਾ। ਜਿਹਤੇ ਪੈਂਦਾ ਉਹਨੂੰ ਪਤਾ ਦੇਖੋ। ਹਾਂ ਸੁਣਨਿਆ ਅਗਲਾ ਬਹੁਤ ਕੁਝ ਕਹਿੰਦਾ ਬਾਕੀ ਚਲੋ ਤੁਸੀਂ ਵੱਡੇ ਹੋ ਜੀ ਤੁਸੀਂ ਹੌਸਲਾ ਰੱਖਿਓ ਬੱਚੇ ਤਾਂ ਹੀ ਉਹ ਕਰਨਗੇ ਨਾ ਜੀ ਤੁਸੀਂ ਉਹ ਹਾਂਜੀ।
ਤਾਂ ਤਾਂ ਚਲੋ ਕੋਈ ਗੱਲ ਨੀ।
ਕੋਈ ਨਹੀਂ ਜੀ ਆਪਣੇ ਬਹੁਤ ਭਰਾ ਹੈਗੇ ਨੇ ਸਾਰਾ ਕੁਝ
ਦੇਣ ਵਾਲਾ ਵੀ ਪਰਮਾਤਮਾ ਵਾ।
ਜੇ ਚਲੋ ਆਏ ਨੇ 8-9 ਲੱਖ ਰੁਪਈਆ ਸਾਡੇ ਖਾਤੇ 'ਚ ਆਇਆ ਵਾ, ਝੂਠ ਕਿਉਂ ਬੋਲੀਏ, 5 ਲੱਖ ਰੁਪਈਆ ਕੱਲ ਵੀਰ ਜੀ ਦੁਬਈਓਂ ਆਏ ਸੀ ਕੋਈ।
ਸਹੀ ਹੋ ਜਾਊਗਾ ਜੀ। ਹੂੰ ਹੂੰ ਹੂੰ। ਉਹੀ ਕਹਿੰਦਾ ਜੀ ਕੋਈ ਨਹੀਂ ਸਾਰਾ ਕੁਝ ਹੌਲੀ ਹੌਲੀ ਹੋ ਜਾਊਗਾ ਜੀ ਕੋਈ ਗੱਲ ਨਹੀਂ।
ਤੁਸੀਂ ਕਿਸੇ ਨੂੰ ਜਵਾਬ ਨਾ ਦਿਓ ਜੀ। ਹਾਂ ਕੋਈ ਤੁਹਾਨੂੰ 10000 ਵੀ ਦਿੰਦਾ ਉਹਨੂੰ ਵੀ ਸ- ਉਹਦਾ ਵੀ ਦਿਲੋਂ ਧੰਨਵਾਦ ਕਰੋ ਵੀ ਹਾਂ।
ਹਾਂਜੀ ਕਰਦੇ ਆ ਜੀ।
ਹੂੰ ਕੋਈ ਨਹੀਂ ਪ੍ਰਮਾਤਮਾ
ਹੈਲੋ।
ਪਾਣੀ ਆਇਆ ਵੀ ਬਹੁਤ
ਮਿਹਰ ਕਰੂ
ਕੋਈ ਗੱਲ।
ਆ ਨਾ ਉਹ।
ਹੋ ਜੂ।